ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਦਾ ਇੱਕ ਬਹੁਤ ਵੱਡਾ ਫੈਸਲਾ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਸੁਣਾਉਣ ਜਾ ਰਿਹਾ। ਪੰਜਾਬ ਬੰਦ ਦੀ ਸਵੇਰ ਦੀ ਜਿਹੜੀ ਖਬਰ ਹੈ, ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲ ਗਈ ਹੈ ਕਿ ਡੱਲੇਵਾਲ ਨੂੰ ਲੈ ਕੇ ਜਿਹੜਾ ਮੋਰਚਾ ਲੱਗਿਆ ਸੀ, ਪੰਜਾਬ ਬੰਦ ਦੀ ਜਿਹੜੀ ਖਬਰ ਆਈ ਹੈ, ਇਹਨੇ ਪੂਰੇ ਪੰਜਾਬ ਵਾਸੀਆਂ ਦੇ ਜਿਹੜਾ ਕਿ ਆਮ ਪਬਲਿਕ ਜਿਹੜੀ ਤੰਗ ਹੁੰਦੀ ਹੈ, ਉਹਨਾਂ ਨੂੰ ਲੈ ਕੇ ਤਾਂ ਬਹੁਤ ਸਾਰੇ ਸਵਾਲ ਸੀ, ਪਰ ਹੁਣ ਜਿਹੜਾ ਡੱਲੇਵਾਲ ਨੂੰ ਲੈ ਕੇ ਲਾਕਡਾਊਨ ਤੱਕ ਦਾ ਯਾਨੀ ਇੱਕ ਪ੍ਰਾਵਧਾਨ ਰਚ ਲਿਆ ਗਵਰਨਮੈਂਟ ਨੇ। ਪੰਜਾਬ ਦੀ ਜਿਹੜੀ ਸਰਕਾਰ ਹੈ, ਇਹਨੇ ਲਾਕਡਾਊਨ ਲਾਉਣ ਤੱਕ ਦਾ ਜਿਹੜਾ ਕਿ ਮੁਹਿੰਮ ਅਹ, ਸਿਰਜ ਲਈ ਹੈ। ਉਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਫਿਰ ਤੋਂ ਜਿਹੜਾ ਉਹੀ ਮੰਜ਼ਰ ਹੈ, ਉਹ ਦੇਖਣ ਨੂੰ ਮਿਲ ਸਕਦਾ ਹੈ। ਬਹੁਤ ਸਾਰੇ ਅਨੁਮਾਨ ਲਾਏ ਜਾ ਰਹੇ ਨੇ ਕਿ ਡੱਲੇਵਾਲ ਨੂੰ ਲੈ ਕੇ ਇੱਕ ਅੱਜ ਬੱਸ ਦੀ ਜਿਹੜੀ ਘਟਨਾ ਹੋਈ ਆ, ਬੱਸ ਨੂੰ ਸਵਾਰੀਆਂ ਦੇ ਵਿੱਚੋਂ ਲਾਹ ਕੇ ਅ, ਉਹਨਾਂ ਨੂੰ ਘਰ ਨੂੰ ਤੋਰਿਆ ਗਿਆ ਸਿੱਧਾ ਤੇ ਬੱਸ ਖਾਲੀ ਕਰਾ ਦਿੱਤੀ ਹੈ, ਤਾਂ ਬੱਸ ਨੂੰ ਅੱਗ ਅੱਗ ਵੀ ਲਾ ਦਿੱਤੀ ਗਈ ਹੈ। ਔਰ ਦੂਜੇ ਪਾਸੇ ਸਾਡੇ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਵਿੱਚ ਲਾਕਡਾਊਨ ਦੀ ਸਥਿਤੀ ਫਿਰ ਤੋਂ ਜਿਹੜੀ ਬਣਦੀ ਜਾ ਰਹੀ ਹੈ। ਇਹ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਬਹੁਤ ਵੱਡੀ ਆਸ਼ੰਕਾ ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਲਾਕਡਾਊਨ ਆ, ਉਹ ਵੀ ਲੱਗ ਸਕਦਾ ਹੈ ਤੇ ਜਿਹੜੀ ਹੁਣ ਬੰਦ ਕਰਨ ਦੀ ਸਥਿਤੀ ਹੈ, ਇਹ ਤਾਂ ਦਰਅਸਲ ਇਹਦੇ ਐਲਾਨ ਕਰ ਚੁੱਕੇ ਨੇ। ਔਰ ਲਾਕਡਾਊਨ ਦਾ ਜਿਹੜਾ ਐਲਾਨ ਹੈ, ਇਹਦੇ ਵਿੱਚ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਦੁਕਾਨਾਂ ਵੀ ਬੰਦ ਰਹਿਣਗੀਆਂ। ਬਹੁਤ ਸਾਰਾ ਯਾਨੀ ਇੱਕ ਲੋਕਾਂ ਨੂੰ ਸਾਹਮਣਾ ਕਰਨਾ ਪੈਣਾ ਇਸ ਸਮੇਂ ਦਾ, ਜਿਹੜਾ ਕਿ ਪਹਿਲਾਂ ਵੀ ਤੁਸੀਂ ਦੇਖਿਆ। ਤਾਂ ਹੁਣ ਤੁਸੀਂ ਪਹਿਲਾਂ ਇਹ ਬਿਆਨ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਵਪਾਰ ਮੰਡਲ ਵੱਲੋਂ ਵੀ ਆਪਣਾ ਸਮਰਥਨ ਦਿੱਤਾ ਗਿਆ ਹੈ, ਪਰ ਨਾਲ ਹੀ ਉਹਨਾਂ ਕਿਹਾ ਕਿ ਰੋਜ਼-ਰੋਜ਼ ਦੇ ਬੰਦ ਨਾਲ ਵਪਾਰੀ ਤੇ ਆਮ ਲੋਕ ਪਰੇਸ਼ਾਨ ਹੁੰਦੇ ਨੇ।
ਉਹ ਨਹੀਂ ਚਾਹੁੰਦੇ ਕਿ ਇਹੋ ਜਿਹਾ ਬੰਦਾ, ਇਹੋ ਜਿਹਾ ਲੀਡਰ ਸਾਡੇ ਹੱਥੋਂ ਜਾਵੇ। ਪਰ ਜੇ ਆਪਾਂ ਗੱਲ ਕਰੀਏ ਸਰਕਾਰਾਂ ਦੀ, ਤਾਂ ਮੈਂ ਕਹੂੰਗਾ ਕਿ ਇੱਥੇ ਚਾਹੇ ਪੰਜਾਬ ਸਰਕਾਰ ਹੋਵੇ ਤੇ ਚਾਹੇ ਸੈਂਟਰ ਸਰਕਾਰ ਹੋਵੇ, ਦੋਨਾਂ ਦੀ ਇੰਨੀ ਜ਼ਬਰਦਸਤ ਨਿ- ਅਸੀਂ ਨਿਖੇਧੀ ਕਰਦੇ ਹਾਂ ਕਿ ਇਹਨਾਂ ਲੋਕਾਂ ਨੇ ਇਹ ਲੋ- ਮਤਲਬ ਦੇਖੋ, ਕੋਈ ਚੀਜ਼ ਦਾ, ਹਰ ਚੀਜ਼ ਦਾ ਹੱਲ ਹੁੰਦਾ ਹੈ। ਮੇਰੀ ਗੱਲ ਤਿੰਨ ਚਾਰ ਸਾਲਾਂ ਤੋਂ ਮੈਂ ਦਿੱਲੀ ਵੀ ਜਾ ਕੇ ਆਇਆ, ਦਿੱਲੀ ਮੋਰਚੇ ਤੇ ਵੀ ਅਸੀਂ ਤਿੰਨ ਚਾਰ ਦਿਨ ਲਾ ਕੇ ਆਏ ਸੀਗੇ। ਉਹਨਾਂ ਦਿਨਾਂ ਤੋਂ ਲੈ ਕੇ ਅੱਜ ਤੱਕ ਦੇਖੋ ਕਿ ਹੱਲ ਕੱਢਣਾ ਹੈ ਤੁਸੀਂ ਘਰੇ ਬੈਠ ਕੇ ਜਦੋਂ ਮਰਜ਼ੀ ਕਿਸੇ ਵੀ ਚੀਜ਼ ਦਾ ਹੱਲ ਨਿਕਲ ਜਾਂਦਾ ਹੈ। ਕੋਈ ਵੀ ਐਸੀ ਦੁਨੀਆ ਤੇ ਚੀਜ਼ ਨਹੀਂ ਬਣੀ ਜਿਹਦਾ ਹੱਲ ਨਾ ਨਿਕਲੇ। ਪਰ ਇਹ ਚੀਜ਼ਾਂ ਦੇ ਨਾਲ ਦੇਖੋ, ਕੱਲੇ ਕਿਸਾਨ ਨਹੀਂ ਖਰਾਬ ਹੋ ਰਹੇ, ਕੱਲ ਉਹਨਾਂ ਦੇ ਨਾਲ ਤੁਸੀਂ ਦੇਖੋ, ਕੱਲ ਜਿਹੜਾ ਬੰਦ ਹੋਊਗਾ, ਕਿਸੇ ਦੇ ਘਰੇ ਕੋਈ ਵਿਆਹ ਦਾ ਪ੍ਰੋਗਰਾਮ ਹੈ, ਕਿਸੇ ਦੇ ਘਰੇ ਗਮੀ ਦਾ ਪ੍ਰੋਗਰਾਮ ਹੈ, ਕਿਸੇ ਦੀ ਦੁਕਾਨ ਦਾ ਮਹੂਰਤ ਹੈ ਤੇ ਕਿਸੇ ਦੀ ਫੈਕਟਰੀ ਦਾ ਮਹੂਰਤ ਹੈ, ਕਿਸੇ ਨੇ ਕਿਸੇ ਪਾਸੇ ਜ਼ਰੂਰੀ ਜਾਣਾ ਹੈ। ਹਰ ਚੀਜ਼ ਨੂੰ ਦੇਖਦੇ ਹੋਏ ਅੱਜ ਦਾ ਜਿਹੜਾ ਕੱਲ ਜਿਹੜਾ ਆਉਣ ਵਾਲਾ ਤੀਹ ਤਰੀਕ ਦਾ ਬੰਦ ਹੈ ਨਾ ਜੀ, ਉਹਦੇ ਵਿੱਚ ਦੇਖੋ ਖੁਸ਼ੀ ਨਾਲ ਤਾਂ ਕੋਈ ਵੀ ਨਹੀਂ ਆਊਗਾ। ਜੇ ਮੈਂ ਕਹਿੰਦਾ ਕੱਲ ਨੂੰ ਕੋਈ ਕਿਸੇ ਤਰ੍ਹਾਂ ਦੀ ਹੋਰ ਕੋਈ ਹੜਤਾਲ ਹੁੰਦੀ ਤਾਂ ਸਾਡੇ ਵਪਾਰ ਮੰਡਲ ਨੇ ਟੋਟਲੀ ਇਹਨਾਂ ਦੀ ਨਿਖੇਧੀ ਕਰ ਦੇਣੀ ਸੀ। ਅਸੀਂ ਕਿਸੇ ਕਿਸਮ ਦੀ ਇਹਨਾਂ ਦੀ ਹਾਂ ਨਹੀਂ ਕਰ, ਉਹ ਕਹਿੰਦੇ ਨਾ, ਹੱਥ ਖੜੇ ਆ ਸਾਡੇ।
ਪੰਜਾਬ ਦੇ ਵਿੱਚ ਹੁਣ ਲਾਕਡਾਊਨ ਦੀ ਸਥਿਤੀ ਹੈ ਜਿਹੜੀ, ਉਹ ਵੀ ਬਣ ਚੁੱਕੀ ਹੈ।
ਡੱਲੇਵਾਲ ਨੂੰ ਲੈ ਕੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਮੋਰਚੇ ਨੇ, ਉਹ ਮੋਰਚਾਬੰਦੀ ਜਗ੍ਹਾ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਜਿੰਨੀਆਂ ਸਰਕਾਰੀ ਬੱਸਾਂ ਨੇ, ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਰੋਕ ਕੇ ਸਵਾਰੀਆਂ ਨੂੰ ਉਤਾਰ ਕੇ ਸਿੱਧਾ ਘਰ ਨੂੰ ਭੇਜਿਆ ਜਾ ਰਿਹਾ ਕਿ ਸਾਨੂੰ ਨਹੀਂ ਪਤਾ, ਤੁਸੀਂ ਜਿਵੇਂ ਮਰਜ਼ੀ ਜਾਓ। ਪਰ ਜਿਹੜਾ ਡੱਲੇਵਾਲ ਨੂੰ ਲੈ ਕੇ ਵੱਡਾ ਪ੍ਰਦਰਸ਼ਨ ਸ਼ੁਰੂ ਹੋਇਆ, ਉਹ ਸੜਕਾਂ ਤੇ ਵੀ ਦੇਖਣ ਨੂੰ ਮਿਲਿਆ, ਕਿਉਂਕਿ ਡੱਲੇਵਾਲ ਇੱਕ ਬਹੁਤ ਵੱਡਾ ਸੰਘਰਸ਼ ਲੈ ਕੇ ਨਿਕਲੇ ਸੀ, ਪਰ ਕਿਤੇ ਨਾ ਕਿਤੇ ਸਰਕਾਰ ਵੀ ਨਾਕਾਮ ਰਹੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਨਹੀਂ ਮੰਨਿਆ ਗਿਆ। ਸੁਪਰੀਮ ਕੋਰਟ ਤੇ ਇੱਕ ਮਾਮਲਾ ਪਹੁੰਚ ਜਾਂਦਾ, ਸੁਪਰੀਮ ਕੋਰਟ ਕਹਿੰਦਾ ਵੀ ਅਸੀਂ ਵੀਡੀਓ ਕਾਲ ਤੇ ਤੁਹਾਡੀ ਜਿਹੜੀ ਇਨਕੁਆਰੀ ਕਰਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਮਸਲੇ ਸੋਲਵ ਕਰਾਂਗੇ, ਪਰ ਨਹੀਂ, ਕੋਈ ਵੀ ਮਸਲਾ ਹਾਲੇ ਤੱਕ ਡੱਲੇਵਾਲ ਦਾ ਕੋਈ ਵੀ ਮੰਗ ਨਹੀਂ ਮੰਨੀ ਗਈ। ਇਸੇ ਕਰਕੇ ਪੰਜਾਬ ਬੰਦ ਦੀ ਜਿਹੜੀ ਐਲਾਨ ਹੋਇਆ ਵੀ ਪੰਜਾਬ ਬੰਦ ਰਹਿਣਾ, ਤੇ ਵਿੱਚ ਹੁਣ ਆਸ਼ੰਕਾ ਜਿਹੜੀ ਉਹ ਪੰਜਾਬ ਦੇ ਲੋਕਾਂ ਵੱਲੋਂ ਲਾਈ ਜਾ ਰਹੀ ਹੈ ਕਿ ਲਾਕਡਾਊਨ ਦੀ ਸਥਿਤੀ ਬਣ ਸਕਦੀ ਹੈ। ਕੋਈ ਵੱਡੀ ਗੱਲ ਨਹੀਂ, ਕਿਉਂਕਿ ਇਸ ਗੱਲ ਨੇ ਹਾਹਾਕਾਰ ਮਚਾ ਰੱਖੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕਾਂ ਨੂੰ ਜੀਣਾ ਦੁੱਭਰ ਪਹਿਲਾਂ ਵੀ ਕੀਤਾ ਤੇ ਹੁਣ ਵੀ ਹੋਣਾ ਪੈਣਾ, ਕਿਉਂਕਿ ਕਈ ਵਾਰ ਲਾਕਡਾਊਨ ਲੱਗ ਚੁੱਕਿਆ, ਕਈ ਵਾਰ ਨੋਟਬੰਦੀਆਂ ਹੋ ਰਹੀਆਂ ਨੇ, ਪਹਿਲਾਂ ਹੋ ਚੁੱਕੀਆਂ ਨੇ, ਔਰ ਹੁਣ ਜਿਹੜੀ ਸਥਿਤੀ ਹੈ, ਪੰਜਾਬ ਇੱਕ ਐਸੀ ਦਲਦਲ ਦੇ ਵਿੱਚ ਖੜਾ, ਨਾ ਬਾਹਰ ਨਿਕਲ ਸਕਦਾ ਤੇ ਨਾ ਵਿੱਚ ਡੁੱਬ ਸਕਦਾ, ਕਿਉਂਕਿ ਇਹਨਾਂ ਨੇ ਜਿਹੜੇ ਜ਼ਹਿਰੀਲੇ ਪਦਾਰਥਾਂ ਦੇ ਨਾਲ ਪਹਿਲਾਂ ਪੰਜਾਬ ਨੂੰ, ਅੱਧਾ ਪੰਜਾਬ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਚਿੱਟੇ ਦੀ ਭੇਟ ਚੜਾ ਦਿੱਤਾ, ਔਰ ਉਸ ਤੋਂ ਬਾਅਦ ਦੀਆਂ ਜਿਹੜੀਆਂ ਰਹਿੰਦੀਆਂ ਖੁੰਦੀਆਂ ਗੱਲਾਂ ਨੇ ਉਹਨਾਂ ਦੇ ਨਾਲ ਇਹ ਪੰਜਾਬ ਵਾਸੀਆਂ ਨੂੰ ਬਿਲਕੁਲ ਜਲੀਲ ਕਰ ਕਰਕੇ ਤਿਲ ਤਿਲ ਕਰਕੇ ਮਾਰ ਰਹੇ ਨੇ। ਕਿਉਂਕਿ ਸਰਕਾਰਾਂ ਚਾਹਣ ਸਾਡਾ ਪੰਜਾਬ ਖੁਸ਼ਹਾਲ ਹੋ ਸਕਦਾ, ਪਰ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੇ ਲੋਕਾਂ ਦੇ ਜਿਹੜਾ ਉਹ ਬਦਲਾ ਲੈ ਰਹੀ ਹੈ ਕਿ ਸਾਨੂੰ ਹੁਣ ਲੋਕਾਂ ਨੇ ਨਕਾਰ ਦਿੱਤਾ ਤੇ ਅਸੀਂ ਵੀ ਲੋਕਾਂ ਦੇ ਨਾਲ ਤਸ਼ੱਦਦ ਕਰਾਂਗੇ। ਇਸ ਕਰਕੇ ਜਿਹੜਾ ਲਾਕਡਾਊਨ ਹੈ ਉਹਦੀ ਵੀ ਸਥਿਤੀ ਬਣਦੀ ਜਾ ਰਹੀ ਹੈ। ਲਾਕਡਾਊਨ ਦੀ ਖਬਰ ਕਿਸੇ ਵੇਲੇ ਵੀ ਆ ਸਕਦੀ ਹੈ, ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਪੰਜਾਬ ਬੰਦ ਇਸ ਤਰ੍ਹਾਂ ਦਾ ਕਿਸੇ ਵੀ ਬੰਦੇ ਨੂੰ ਤੁਰਨ ਵੀ ਨਹੀਂ ਦਿੱਤਾ ਜਾਊਗਾ। ਬਹੁਤ ਸਾਰੀਆਂ ਯਾਨੀ ਇਹੋ ਜਿਹੀਆਂ ਕਹਾਣੀਆਂ ਬਣ ਗਈਆਂ ਨੇ ਇਸ ਨੂੰ ਪੰਜਾਬ ਬੰਦ ਨੂੰ ਲੈ ਕੇ, ਕਿਉਂਕਿ ਬੱਸਾਂ ਦੇ ਵਿੱਚੋਂ ਸਿੱਧਾ ਹੀ ਸਵਾਰੀਆਂ ਨੂੰ ਜਿੱਥੇ ਵੀ ਮਿਲਦੇ ਉਹਨਾਂ ਨੂੰ ਉਤਾਰ ਕੇ ਸਿੱਧਾ ਹੀ ਭੇਜਿਆ ਜਾਂਦਾ ਕਿ ਤੁਸੀਂ ਜਾਓ, ਸਾਨੂੰ ਕੋਈ ਮਤਲਬ ਨਹੀਂ। ਵੱਡਾ ਧਰਨਾ ਪ੍ਰਦਰਸ਼ਨ ਚੱਲ ਪਿਆ, ਵੱਡਾ ਰੋਸ ਚੱਲ ਪਿਆ, ਤਾਂ ਹੁਣ ਰੋਡਾਂ ਦੇ ਉੱਤੋਂ ਕੋਈ ਵੀ ਨਾ ਬੱਸ ਲੰਘੇ ਤੇ ਨਾ ਗੱਡੀ ਲੰਘੇ। ਤਾਂ ਇਹ ਗੱਲ ਚਾਹੀਦੀ ਵੀ ਹੈ, ਕਿਉਂਕਿ ਸਰਕਾਰਾਂ ਨੂੰ ਜਦੋਂ ਇਹ ਸਰਕਾਰੀ ਪ੍ਰਾਪਰਟੀ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ, ਸਰਕਾਰਾਂ ਨੂੰ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਮੈਂ ਅਕਸਰ ਗੱਲਾਂ ਕਰਦਾ, ਸਾਡਾ ਪੰਜਾਬ ਹਲੇ ਤੱਕ ਗੁਲਾਮ ਹੈ। ਗੁਲਾਮੀ ਦੀ ਨਿਸ਼ਾਨੀ ਇਹ ਹੀ ਹੈ ਕਿ ਜਦੋਂ ਸਾਡੇ ਲੋਕ ਸੜਕਾਂ ਤੇ ਨਿਕਲਣ, ਵੱਡੇ ਵੱਡੇ ਧਰਨੇ ਲਾਉਣ, ਤੇ ਇਦੋਂ ਵੱਡੀ ਗੁਲਾਮੀ ਕੀ ਹੋਊਗੀ? ਸਾਡੇ ਤੋਂ ਸਾਡੇ ਹੱਕ ਖੋਹ ਕੇ ਫਿਰ ਆਪਣੇ ਕੋਲ ਸਮੇਟ ਲੈਂਦੇ ਨੇ। ਜਦੋਂ ਹੱਕ ਮੰਗਣ ਦੀ ਵਾਰੀ ਆਉਂਦੀ ਹੈ ਉਸ ਤੋਂ ਬਾਅਦ ਕੋਈ ਵੱਡਾ ਐਲਾਨ ਕਰ ਦਿੱਤਾ ਜਾਂਦਾ ਕਿ ਪੰਜਾਬ ਬੰਦ ਆ ਜੀ, ਫਲਾਨਾ ਜੀ, ਕਿਉਂਕਿ ਸਰਕਾਰ ਤਾਂ ਹੁਣ ਜੋ ਕਰਨਾ ਸੀ ਉਹ ਕਰੇ, ਪਰ ਜਿਹੜਾ ਸਾਡੇ ਕਿਸਾਨਾਂ ਭਰਾਵਾਂ ਵੱਲੋਂ ਕੀਤਾ ਜਾ ਰਿਹਾ ਉਹ ਵੀ ਇੱਕ ਜਾਇਜ਼ ਹੀ ਹੈ, ਉਹ ਨਜਾਇਜ਼ ਨਹੀਂ ਹੈਗਾ। ਫਿਰ ਇਹ ਕਹਿੰਦੇ ਨੇ ਕਿ ਤੁਸੀਂ ਰਸਤਾ ਰੋਕਦੇ ਹੋ, ਤੁਸੀਂ ਲੋਕਾਂ ਨੂੰ ਜਲੀਲ ਕਰਦੇ ਹੋ, ਤਾਂ ਕਿਤੇ ਨਾ ਕਿਤੇ ਸਰਕਾਰ ਵੀ ਵਿੱਚੇ ਭਾਗੀਦਾਰ ਆ। ਜੇ ਉਹਨਾਂ ਦੀਆਂ ਗੱਲਾਂ ਮੰਗ ਲੈ ਮੰਨ ਲੈਣ ਤਾਂ ਫੇਰ ਉਹ ਜਿਹੜੇ ਕਿਸਾਨ ਨੇ ਜਾਂ ਫਿਰ ਮਜ਼ਦੂਰ ਨੇ ਜਾਂ ਫਿਰ ਵਪਾਰੀ ਨੇ, ਫਿਰ ਉਹ ਵੱਡੇ ਵੱਡੇ ਧਰਨੇ ਪ੍ਰਦਰਸ਼ਨ ਕਰਨ ਦੀ ਉਹਨਾਂ ਨੂੰ ਲੋੜ ਨਹੀਂ ਪੈਂਦੀ, ਕਿਉਂਕਿ ਇਹ ਭਗਵੰਤ ਮਾਨ ਤੇ ਸਿੱਧੀ ਗੱਲ ਵਰਦੀ ਹੈ ਤੇ ਸਿੱਧਾ ਸੀਐਮ ਭਗਵੰਤ ਮਾਨ ਦੇ ਸਿਰ ਜਾਂਦੀ ਹੈ। ਤਾਂ ਹੁਣ ਇੱਥੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਕਿ ਮੈਂ ਪੰਜਾਬ ਬੰਦ ਕਿਉਂ ਹੋਣ ਦੇਵਾਂ, ਲੋਕ ਜਲੀਲ ਹੋਣਗੇ, ਤੁਸੀਂ ਉਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਲੈਂਦੇ? ਬਹੁਤ ਸਾਰਾ ਯਾਨੀ ਇੱਕ ਐਸਾ ਸੰਘਰਸ਼ ਵਿੱਢਿਆ ਡੱਲੇਵਾਲ ਨੇ, ਹਰ ਰੋਜ਼ ਤਿਲ ਤਿਲ ਬੰਦਾ ਮੌਤ ਦੇ ਵੱਲ ਨੂੰ ਵਧ ਰਿਹਾ ਤੇ ਤੁਹਾਡੀਆਂ ਜਿਹੜੀਆਂ ਅੱਖਾਂ ਨੇ ਉਹ ਦੇਖ ਵੀ ਰਹੀਆਂ ਨੇ, ਤੁਹਾਡੇ ਕੰਨ ਆ ਜਿਹੜੇ ਉਹ ਸੁਣ ਵੀ ਰਹੇ ਨੇ, ਪਰ ਉਹਨਾਂ ਦੇ ਉੱਤੇ ਕੋਈ ਪ੍ਰਕਿਰਿਆ ਤੱਕ ਨਹੀਂ ਦਿੰਦੇ। ਸੁਪਰੀਮ ਕੋਰਟ ਤੱਕ ਹੱਲ ਜਾਂਦਾ ਤੇ ਫਿਰ ਵੀ ਸਾਡੇ ਪੰਜਾਬ ਦੀ ਸਰਕਾਰ ਅੰਨੀ ਤੇ ਬੋਲੀ ਹੈ। ਇਹ ਸੈਂਟਰ ਤੇ ਸਿੱਟ ਦਿੰਦੇ ਨੇ, ਜਿਹੜੇ ਕਿ ਮਾਮਲੇ ਨੇ ਉਹ ਸਾਰੇ ਪੰਜਾਬ ਦੇ ਸੂਬੇ ਦੀ ਸਰਕਾਰ ਦੇ ਨੇ। ਪੰਜਾਬ ਦੀ ਸਰਕਾਰ ਚਾਹੇ ਤਾਂ ਦੇਖੋ, ਪਹਿਲਾਂ ਝੋਨਾ ਰੋਲਿਆ, ਕਿਸਾਨ ਰੋਲੇ, ਮਜ਼ਦੂਰ ਰੋਲੇ, ਵਪਾਰੀ ਰੋਲੇ, ਤਾਂ ਹੁਣ ਫਿਰ ਤੋਂ ਧਰਨਾ ਪ੍ਰਦਰਸ਼ਨ ਚੱਲ ਪਿਆ ਤੇ ਲਾਕਡਾਊਨ ਦੀ ਸਥਿਤੀ ਪੱਕੀ ਹੈ, ਕਦੋਂ ਵੀ ਲੱਗ ਸਕਦਾ, ਤੁਹਾਡੇ ਸਾਹਮਣੇ ਆ। ਆਉਣ ਵਾਲੀ ਖਬਰ ਦੀ ਸ਼ੰਕਾ ਪੰਜਾਬ ਵਾਸੀਆਂ ਬੰਨਿਓ ਲਾਈ ਜਾ ਰਹੀ ਹੈ, ਬਹੁਤ ਸਾਰੇ ਜਿਹੜੇ ਮੇਨ ਆਗੂ ਬੰਦੇ ਉਹਨਾਂ ਬੰਨਿਓ ਵੀ ਕੀਤੀ ਜਾ ਰਹੀ ਹੈ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ।